ਅੱਜ ਤਾਂ ਦੂਹਲਾ ਪੰਥ RSS ਦੀਆਂ ਚੌਂਕੀਆਂ ਭਰਦਾ ਪਿਆ, ਕੀਮਤੀ ਤੋਹਫੇ ਲੈ ਕੇ ਜਾ ਰਿਹਾ, ਫੁੱਲ ਲੈ ਕੇ ਜਾ ਰਿਹਾ, ਐਦਾਂ ਹੱਥ ਜੋੜ ਰਿਹਾ ਉਹਨਾਂ ਦੇ ਅੱਗੇ। ਸਾਡੀ ਕੌਮ ਕਿੱਥੋਂ ਤੁਰੀ ਤੇ ਕਿੱਥੇ ਆਣ ਖਲੋਤੀ। ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੀ ਕੌਮ ਜੜਾਵਾਂ ਵਧਾਉਣ ਵਾਲਿਆਂ ਦੇ ਅੱਗੇ ਜਾ ਕੇ ਬਹਿ ਗਈ ਕਿ ਆਹ ਜਿਹੜਾ ਮੈਂ ਸਿਰ ਜਦੋਂ ਕਿਸੇ ਮਠੀ ਤੇ ਜਾ ਕੇ ਟੇਕਦਾ, ਜਦੋਂ ਮੈਂ ਕਿਸੇ ਦੇਹਧਾਰੀ ਦੇ ਪੈਰਾਂ 'ਚ ਰੱਖਦਾ, ਤੇ ਮੈਨੂੰ ਬਾਬਾ ਫਤਿਹ ਸਿੰਘ ਹੁਣੀ ਕੀ ਆਂਹਦੇ ਹੋਣਗੇ ਵੀ ਅਸੀਂ ਤਾਂ ਦੁਸ਼ਮਣ ਦੀ ਕਚਹਿਰੀ 'ਚ ਨਾ ਸਿਰ ਨੀਵਾਂ ਕੀਤਾ, ਤੁਸੀਂ ਅੱਜ ਐਸ਼ ਭੋਗਦੇ ਵੀ ਆਪਣੇ ਗੁਰੂ ਨੂੰ ਛੱਡ ਕੇ ਕਿੱਥੇ ਕਿੱਥੇ ਤੁਰੇ ਫਿਰਦੇ ਜੀ। ਅੱਜ ਤਾਂ ਦੂਹਲਾ ਪੰਥ RSS ਦੀਆਂ ਚੌਂਕੀਆਂ ਭਰਦਾ ਪਿਆ। ਆਖੋ ਸਤਨਾਮ। ਸਮਝਦੇ ਜੀ ਨਾ? ਇੰਟਰਨੈਟ ਸਾਰਿਆਂ ਕੋਲ ਹੈਗਾ, ਸਾਰਿਆਂ ਕੋਲ ਮੋਬਾਈਲ ਹੈਗੇ ਨੇ, ਦੱਸਣ ਦੀ ਲੋੜ ਤੇ ਹੈ ਨਹੀਂ ਨਾ ਹੁਣ। ਦੂਹਲਾ ਪੰਥ RSS ਦੀਆਂ ਦੇਹਧਾਰੀ ਬਾਬਿਆਂ ਦੀਆਂ, ਗੱਜ ਕੇ ਬੋਲੋ ਜੀ, ਕੀ ਭਰ ਰਿਹਾ ਜੀ? ਕੀਮਤੀ ਤੋਹਫੇ ਲੈ ਕੇ ਜਾ ਰਿਹਾ, ਫੁੱਲ ਲੈ ਕੇ ਜਾ ਰਿਹਾ, ਐਦਾਂ ਹੱਥ ਜੋੜ ਰਿਹਾ ਉਹਨਾਂ ਦੇ ਅੱਗੇ। ਸੋਚ ਕੇ ਵੇਖੋ ਤੁਸੀਂ, ਸਾਡੀ ਕੌਮ ਕਿੱਥੋਂ ਤੁਰੀ ਤੇ ਕਿੱਥੇ ਆਣ ਖਲੋਤੀ। ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੇ, ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੀ ਕੌਮ ਜੜਾਵਾਂ ਵਧਾਉਣ ਵਾਲਿਆਂ ਦੇ ਅੱਗੇ ਜਾ ਕੇ ਬਹਿ ਗਈ। ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੀ ਕੌਮ ਧਰਤੀ ਪੁੱਟ ਕੇ ਜ਼ਮੀਨ 'ਚ ਜਾ ਬਹਿ ਗਈ। ਇੱਕ ਵਣ ਖੰਡ ਬੈਸੇ ਜਾਏ, ਸੱਦ ਨਾ ਦੇਵਹੀਂ, ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀਂ। ਗੁਰੂ ਨਾਨਕ ਸਾਹਿਬ ਦੀ ਬਾਣੀ। ਅੱਜ ਜੋ ਅੱਜ ਪਖੰਡ ਅੱਜ ਤੁਹਾਡੇ ਪੰਜਾਬ ਦੇ ਵਿੱਚ ਇਰਦ ਗਿਰਦ ਵਾਪਰ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਕੋਹਾਂ ਦੂਰ ਹੈ, ਕੋਹਾਂ ਦੂਰ। Gurbani ਇਸ ਪਖੰਡ ਦੀਆਂ ਧੱਜੀਆਂ ਉਡਾਉਂਦੀ ਹੈ ਤੇ ਲੋਕ ਪਖੰਡ ਨੂੰ ਬੜਾਵਾ ਦੇਣ ਲਈ ਭੱਜੇ ਫਿਰਦੇ ਨੇ। ਅੱਜ ਮੈਂ ਤੁਹਾਡੇ ਸਾਹਮਣੇ ਜਿਹੜੀ ਪੌੜੀ ਪੜ੍ਹੀ ਹੈ ਗੁਰੂ ਨਾਨਕ ਸਾਹਿਬ ਦੀ, ਇੱਕ ਵਣ ਖੰਡ ਬੈਸੈ ਜਾਏ ਸੱਦ ਨਾ ਦੇਵਹੀਂ। ਕੁਝ ਲੋਕ ਰੱਬ ਪਾਉਣ ਨੂੰ ਜਾ ਕੇ ਜੰਗਲਾਂ 'ਚ ਬਹਿ ਗਏ ਤੇ ਸੱਦ ਕਹਿੰਦੇ ਨੇ ਮੂੰਹ 'ਚੋਂ ਬੋਲਣਾ, ਸਮਾਧੀਆਂ ਲਾ ਕੇ ਬਹਿ ਗਏ, ਮੂੰਹੋਂ ਨਹੀਂ ਬੋਲਦੇ, ਜਿਹਨੂੰ ਬਾਣੀ ਪਖੰਡ ਆਂਹਦੀ ਹੈ। ਇੱਕ ਵਣ ਖੰਡ ਬੈਸੈ ਜਾਏ, ਉੱਚੀ ਬੋਲੋ ਜੀ। ਹੁਣ ਵੇਲੋ ਮੈਂ ਅੱਧੀ ਤੁਕ ਬੋਲਦਾ ਵੀ ਤੁਸੀਂ ਪੂਰੀ ਕਰੋ। ਗਾਣਾ ਕਿਸੇ ਲੰਡੂ ਜਿਹੇ ਕਲਾਕਾਰ ਦਾ 3 ਕੁ ਦਿਨ ਪਹਿਲਾਂ ਆਵੇ ਨਾ, ਅਸੀਂ ਸੁਣ ਸੁਣ ਕੇ ਯਾਦ ਕਰ ਲੈਂਦੇ ਹਾਂ, ਕਿਉਂਕਿ ਸਾਡੇ ਟਰੈਕਟਰਾਂ 'ਤੇ ਵੀ ਗਾਣਾ ਚੱਲੀ ਜਾਂਦਾ, ਸਾਡੇ ਮੋਬਾਈਲਾਂ 'ਚ ਵੀ ਚੱਲੀ ਜਾਂਦਾ, ਸਾਡੇ ਘਰਾਂ 'ਚ ਵੀ ਸਵੇਰੇ ਨਾਲ ਤਿਆਰ ਹੋਈ ਜਾਂਦੇ, ਨਾਲ ਗਾਣਾ ਚੱਲੀ ਜਾਂਦਾ। ਵਿਆਹਾਂ 'ਤੇ ਤੇ ਫਿਰ ਸੁੱਖ ਨਾਲ ਡੀਜੇ ਵੱਡੇ ਲੱਗੇ ਹੁੰਦੇ ਨੇ, ਜਿਨ੍ਹਾਂ ਨੂੰ ਬਾਣੀ ਨਹੀਂ ਚੰਗੀ ਲੱਗਦੀ ਉਹ ਵੀ ਅੱਗੇ ਕੁਰਸੀਆਂ ਡਾਹ ਕੇ ਅੱਗੇ ਬੈਠੇ ਹੁੰਦੇ, ਜਿਹੜੇ ਅੱਗੋਂ ਪਿੱਛੋਂ ਕਹਿੰਦੇ ਮੈਂ ਕੰਨਾਂ ਦਾ ਆਪਰੇਸ਼ਨ ਕਰਾਇਆ ਹੈ, ਉਹ ਵੀ ਸਭ ਤੋਂ ਮੂਹਰਲੀ ਕਤਾਰ 'ਚ ਅੱਗੇ ਜਾ ਕੇ ਬੈਠੇ ਹੁੰਦੇ ਨੇ। ਜਿਨ੍ਹਾਂ ਦੀਆਂ ਗੁਰਦੁਆਰੇ ਆਣ ਕੇ ਲੱਤਾਂ ਦੁਖਦੀਆਂ ਨੇ, ਕਿਸੇ ਦੀ ਡਿਸਕ ਪ੍ਰੋਬਲਮ ਹੈ, ਕਦੀ ਆਪਣੇ ਭਣੇਵੇਂ ਤੇ ਭਤੀਜਿਆਂ ਦੇ ਵਿਆਹਾਂ ਤੇ ਡਾਂਸ ਕਰਦੇ ਵੇਖੋ ਉਹਨਾਂ ਨੂੰ ਤੁਸੀਂ।
ਆ ਜਿਹੜੀਆਂ ਗੁਰਦੁਆਰਿਆਂ ਵਿੱਚ ਮਾੜੀ ਮੋਟੀ ਕੁਰਸੀ, ਉਹਦਾ ਮਤਲਬ ਸੀ ਜੇ ਕੋਈ ਸੱਚੀ ਮਰੀਜ਼ ਹੈ, ਜਿਹਦੀ ਲੱਤ ਦੁਖਦੀ ਹੈ, ਕਿਸੇ ਦੀ ਬਾਂਹ ਦੁਖਦੀ, ਮੰਨ ਲਓ ਉਹਨੂੰ ਬਹਿਣਾ ਵੀ ਪੈਂਦਾ ਮਜਬੂਰੀ, ਕਈ ਚੰਗੇ ਭਲੇ ਵੀ ਜਾ ਕੇ ਪਲਾਕੀ ਮਾਰ ਕੇ ਉੱਤੇ ਬਹਿ ਜਾਂਦੇ। ਇਹ ਤੇ ਪਖੰਡ ਸ਼ੁਰੂ ਹੋ ਗਿਆ ਹੌਲੀ ਹੌਲੀ। ਅੱਛਾ, ਕਈ ਬਜ਼ੁਰਗ ਸੰਗਤ 'ਚ ਬੈਠੇ ਹੁੰਦੇ ਨੇ ਤੇ ਨੌਜਵਾਨ, ਉੱਚੀ ਬੋਲੋ ਹੁਣ। ਅੱਛਾ, ਕਈ ਲੀਡਰ ਜਦੋਂ ਬਾਬਿਆਂ ਕੋਲ ਜਾਂਦੇ ਉਦੋਂ ਪੈਰਾਂ 'ਚ ਬਹਿੰਦੇ ਆ, ਜਦੋਂ ਗੁਰਦੁਆਰੇ ਆਉਂਦੇ ਆ, ਉੱਚੀ ਬੋਲੋ ਭਾਈ, ਤੁਹਾਡੇ ਵੱਲ ਕੈਮਰਾ ਨਹੀਂ, ਕਿਉਂਕਿ ਮੈਂ ਕਿਸੇ ਪਾਰਟੀ ਦਾ ਬੰਦਾ ਨਹੀਂ ਹੈਗਾ। ਤੇ ਗੁਰਦੁਆਰੇ 'ਚ ਹਰ ਪਾਰਟੀ ਦਾ ਬੰਦਾ ਬੈਠਾ ਹੁੰਦਾ, ਬੈਠਾ ਹੁੰਦਾ ਨਾ ਜੀ, ਕਿਉਂਕਿ ਆਪਾਂ ਉਹਨਾਂ ਪਾਰਟੀਆਂ 'ਚੋਂ ਹੀ ਆ, ਕੋਈ ਕਿਸੇ ਨੂੰ ਵੋਟ ਪਾਉਂਦਾ, ਕੋਈ ਕਿਸੇ ਨੂੰ ਵੋਟ। ਕਮ ਸੇ ਕਮ ਇਹ ਕੰਮ ਕਰਿਆ ਕਰੋ, ਜਦੋਂ ਗੁਰਦੁਆਰੇ ਆਉਂਦੇ ਨਾ, ਜਦੋਂ ਜੋੜਾ ਲਾਉਂਦੇ, ਪਾਰਟੀ ਬਾਹਰ ਲਾਇਆ ਕਰੋ ਆਪਣੀ। ਜਾਣ ਲੱਗਿਆ ਫੇਰ ਪਾ ਲਓ ਜੇ ਨਹੀਂ ਸਰਦਾ ਤੇ। ਕਮ ਸੇ ਕਮ ਗੁਰਦੁਆਰੇ ਅਸੀਂ ਆਪਣੇ ਗੁਰੂ ਦੇ ਸਿੱਖ ਬਣ ਕੇ ਆਈਏ। ਪਰ ਇੱਥੇ ਵੀ ਧੜਿਆਂ 'ਚ ਵੰਡਿਆ ਹੋਇਆ ਸਾਡਾ ਸਮਾਜ। ਤੂੰ ਕਿਹੜੇ ਧੜੇ ਨੂੰ ਮੰਨਦਾ? ਮੈਂ ਫਲਾਣੇ ਧੜੇ ਨੂੰ ਮੰਨਦਾ। ਨਿਕਲੋ ਇਹਨਾਂ ਧੜਿਆਂ 'ਚੋਂ ਬਾਹਰ। ਜਿੰਨਾ ਪਿੱਛੇ ਤੁਸੀਂ ਪਿੰਡਾਂ 'ਚ ਸਿਰ ਪੜਵਾ ਲਏ, ਉਹਨਾਂ ਜਵਾਕ ਵਿਆਹੇ ਹੋਏ ਇੱਕ ਦੂਜੇ ਵੱਲ, ਉਹਨਾਂ ਦੇ ਨਿਆਣਿਆਂ ਦੇ ਇੱਕ ਦੂਜੇ ਵੱਲ, ਉੱਚੀ ਬੋਲੋ ਭਾਈ, ਉਹਨਾਂ ਦੇ ਜਵਾਕ ਵਿਆਹੇ ਆ, ਉਹਨਾਂ ਦੇ ਰਿਸ਼ਤੇ, ਉਹ ਰਾਤ ਨੂੰ ਚਾਹ ਕੌਫੀ ਇਕੱਠੇ ਪੀਂਦੇ ਆ। ਉਹ ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਆ, ਹੋਰ ਕੀ ਹਾਲ ਆ, ਚੜ੍ਹਦੀ ਕਲਾ ਵਾ। ਕਦੀ ਇਹਨਾਂ ਨੂੰ ਦੰਦੀਆਂ ਕੱਢਦੇ ਵੇਖੋ ਵਿਆਹਾਂ ਸ਼ਾਦੀਆਂ ਤੇ ਇੱਕ ਦੂਜੇ ਨਾਲ। ਤੇ ਸਾਡੇ ਪਿੰਡਾਂ 'ਚ ਉਹਨਾਂ ਦੇ ਪਿੱਛੇ ਲੱਗ ਕੇ ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।